Civil surgeon Ludhiana doctor Pradeep Kumar ਅਤੇ ਸੀਨੀਅਰ ਮੈਡੀਕਲ ਅਫਸਰ ਪੈਲ ਡਾਕਟਰ ਹਰਵਿੰਦਰ ਸਿੰਘ ਦੀ ਯੋਗ ਅਗਵਾਈ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਅੱਜ ਸਰਕਾਰੀ ਮਿਡਲ ਸਕੂਲ ਬਰਮਾਲੀਪੁਰ ਵਿਖੇ CHC ਪਹਿਲ ਦੀ ਟੀਮ ਵੱਲੋਂ ਵਿਦਿਆਰਥੀਆਂ ਦੀ ਚੰਗੀ ਸਿਹਤ ਪ੍ਰਤੀ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਮੌਕੇ ਡਾਕਟਰ ਹਰਵਿੰਦਰ ਸਿੰਘ ਨੇ ਬੱਚਿਆਂ ਨੂੰ ਵੱਖ-ਵੱਖ ਵਿਸ਼ਿਆਂ ਉੱਤੇ, ਜਿਵੇਂ ਕਿ ਠੰਡ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ, ਆਪਣੇ ਆਪ ਦੀ ਅਤੇ ਆਪਣੇ ਘਰ ਦੀ ਸਾਫ਼ ਸਫਾਈ ਦੀ ਜ਼ਿੰਦਗੀ ਵਿੱਚ ਕੀ ਮਹੱਤਤਾ ਹੈ ਆਦਿ ਵਿਸ਼ਿਆਂ ਬਾਰੇ ਬੱਚਿਆਂ ਨੂੰ ਦੱਸਿਆ। ਇਸ ਦੇ ਨਾਲ ਹੀ ਉਹਨਾਂ ਨੇ ਬੱਚਿਆਂ ਨੂੰ ਸਲਾਹ ਦਿੱਤੀ ਕਿ ਬਾਹਰਲੀਆਂ ਚੀਜ਼ਾਂ ਜਿਵੇਂ ਕਿ ਬਰਗਰ, ਪੀਜ਼ਾ ਤੇ ਮੈਗੀ ਆਦਿ ਦਾ ਸੇਵਨ ਘੱਟ ਤੋਂ ਘੱਟ ਕੀਤਾ ਜਾਵੇ, ਕਿਉਂਕਿ ਇਹ ਚੀਜ਼ਾਂ ਸਾਡੀ ਅੰਤੜੀਆਂ ਅਤੇ ਬਾਕੀ ਸਰੀਰ ਨੂੰ ਖਰਾਬ ਕਰਦੀਆਂ ਨੇ। ਜਾਗਰੂਕਤਾ ਸੈਮੀਨਾਰ ਦੌਰਾਨ ਸਵਾਤੀ ਸਚਦੇਵਾ, ਬਲਾਕ ਐਕਸਟੈਂਸ਼ਨ ਐਜੂਕੇਟਰ CHC ਪਹਿਲ ਦੇ ਵੱਲੋਂ ਮਾਨਸਿਕ ਸਿਹਤ ਬਾਰੇ ਬੱਚਿਆਂ ਨੂੰ ਦੱਸਿਆ ਗਿਆ ਕਿ ਤੰਦਰੁਸਤ ਹੋਣ ਦਾ ਮਤਲਬ ਸਿਰਫ ਸਰੀਰਕ ਤੰਦਰੁਸਤ ਹੋਣਾ ਨਹੀਂ, ਸਗੋਂ ਮਾਨਸਿਕ, ਭਾਵਨਾਤਮਕ ਅਤੇ ਆਤਮਿਕ ਤੰਦਰੁਸਤ ਹੋਣਾ ਵੀ ਹੈ। ਜ਼ਿੰਦਗੀ ਦਾ ਆਨੰਦ ਮਾਣਨ ਦੇ ਲਈ ਅਤੇ ਰੋਜ਼ਾਨਾ ਜੀਵਨ ਦੇ ਵਿੱਚ ਆਈਆਂ ਚੁਣੌਤੀਆਂ ਦਾ ਮੁਕਾਬਲਾ ਕਰਨ ਦੇ ਲਈ ਸਾਡਾ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਹੋਣਾ ਵੀ ਜ਼ਰੂਰੀ ਹੈ। ਕੈਂਪ ਦੌਰਾਨ ਡਾਕਟਰ ਰੀਚਾ ਗੁਪਤਾ RBSK ਵੱਲੋਂ ਵਧੀਆ ਜੀਵਨ ਸ਼ੈਲੀ ਬਾਰੇ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ ਗਏ ਕਿ ਕਿਸ ਤਰ੍ਹਾਂ ਅਸੀਂ ਵਧੀਆ ਭੋਜਨ ਖਾ ਕੇ, ਖੇਡਣ ਕੁੱਦਣ ਦੀਆਂ ਵੱਖ-ਵੱਖ ਗਤੀਵਿਧੀਆਂ ਦੇ ਰਾਹੀਂ ਆਪਣਾ ਜੀਵਨ ਸਫਲ ਬਣਾ ਸਕਦੇ ਹਾਂ। ਸੁਖਮਿੰਦਰ ਸਿੰਘ MPHS ਦੇ ਵੱਲੋਂ ਡੇਂਗੂ, ਮਲੇਰੀਆ, ਚਿਕਨਗੁਨੀਆ ਤੇ ਮੌਸਮੀ ਬੁਖਾਰ ਦੇ ਵਿਸ਼ਿਆਂ ਉੱਤੇ ਬੱਚਿਆਂ ਨੂੰ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਸਕੂਲ ਮੁਖੀ ਚਰਨਜੀਤ ਕੌਰ ਤੇ ਪੰਚ ਗੁਰਤੇਜ ਸਿੰਘ ਦੇ ਵੱਲੋਂ ਪਹੁੰਚੀਆਂ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਰਪੰਚ ਕਰਮਵੀਰ ਸਿੰਘ ਤੂਰ, ਪੰਚ ਰਣਜੀਤ ਸਿੰਘ ਨੋਨਾ, ਪੰਚ ਗੁਰਤੇਜ ਸਿੰਘ, ਨਵਜੀਤ ਸਿੰਘ ਰੰਦਿਓ, ਅਰੁਣ, ਕਮਿਊਨਿਟੀ ਹੈਲਥ ਅਫਸਰ ਬਰਿੰਦਰ ਸਿੰਘ, MPHW, ਸਮੂਹ ਸਟਾਫ ਮੈਂਬਰ ਤੇ ਵਿਦਿਆਰਥੀ ਹਾਜ਼ਰ ਸਨ।
ਸਾਹਿਬ, ਅੱਜ ਤੁਸੀਂ ਪਿੰਡ ਬਰਮਾਲੀਪੁਰ ਦੇ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਹੋ, ਅੱਜ ਦਾ ਕੀ ਪ੍ਰੋਗਰਾਮ ਸੀਗਾ?
ਅੱਜ ਅਸੀਂ ਨਗਰ ਪੰਚਾਇਤ ਬਰਮਾਲੀਪੁਰ ਵੱਲੋਂ ਸਕੂਲ ਵਿੱਚ ਅੱਜ ਕੈਂਪ ਲਗਾਇਆ ਗਿਆ, ਜਿੱਥੇ ਬੱਚਿਆਂ ਨੂੰ ਹੈਲਥ ਅਵੇਅਰਨੈਸ ਟਾਕ ਵਗੈਰਾ ਦਿੱਤੀ ਹੈ। ਸਾਡੀ ਅੱਜ ਉਚੱਜੀ ਟੀਮ ਪੂਰੀ ਇੱਥੇ ਸਾਡੀ ਵੀ ਔਰ ਸਾਡੇ ਹੈਲਥ ਵਰਕਰਸ ਨੇ ਮਿਲ ਕੇ ਅੱਜ ਸਕੂਲ ਵਿੱਚ ਕੈਂਪ ਲਗਾਇਆ, ਜਿਸ ਵਿੱਚ ਬੱਚਿਆਂ ਨੂੰ ਸਰਦੀਆਂ ਦੇ ਰਿਗਾਰਡਿੰਗ ਬਿਮਾਰੀਆਂ ਨੂੰ ਰਿਗਾਰਡਿੰਗ ਉਹਨਾਂ ਨੂੰ ਅਵੇਅਰ ਕੀਤਾ ਹੈ।
ਤੇ ਇਸ ਤੋਂ ਇਲਾਵਾ ਵੀ ਤੁਸੀਂ ਜਿਹੜੇ ਹੈਗੇ ਨੇ ਕੈਂਪ ਨੇ ਆਯੋਜਿਤ ਕਰਦੇ ਹੋ ਪਿੰਡਾਂ ਦੇ ਵਿੱਚ?
ਹਾਂਜੀ, ਅਸੀਂ ਅਕਸਰ ਹੈਲਥ ਅਵੇਅਰਨੈਸ ਕੈਂਪਸ ਵਗੈਰਾ ਪਿੰਡਾਂ ਵਿੱਚ ਆਰਗੇਨਾਈਜ਼ ਕਰਦੇ ਹਾਂ, ਜਿਵੇਂ ਕਿ ਪਿੱਛੇ ਅਸੀਂ ਵੈਕਟਰ ਬੋਰਨ ਡਿਜ਼ੀਜ਼ 'ਤੇ ਕਾਫੀ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ। ਇਸੇ ਤਰ੍ਹਾਂ ਹੁਣ ਅਸੀਂ ਆਉਣ ਵਾਲੇ ਟਾਈਮ 'ਚ ਸਰਦੀਆਂ ਤੋਂ ਹੋਣ ਵਾਲੀ ਬਿਮਾਰੀਆਂ ਤੋਂ ਬਚਣ ਲਈ ਇਹ ਹੈਲਥ ਟਾਕਸ ਵਗੈਰਾ ਪਿੰਡਾਂ 'ਚ ਜਾ ਕੇ ਦਿੰਦੇ ਹਾਂ।
ਐਸਐਮਓ ਸਾਹਿਬ, ਕੋਈ ਜਿਹੜੀ ਸਰਕਾਰੀ ਟੈਸਟਿੰਗ ਹੋ ਰਹੀ ਹੈ, ਜਿਵੇਂ ਡੇਂਗੂ ਦੀ ਟੈਸਟਿੰਗ ਆ ਜਾਂ ਕੋਈ ਹੋਰ, ਉਹਨਾਂ ਦੇ ਉੱਤੇ ਜ਼ਰੂਰ ਚਾਨਣਾ ਪਾਓ ਟੈਸਟਿੰਗ ਦਾ।
ਸਰ, ਡੇਂਗੂ ਦੀ ਟੈਸਟਿੰਗ ਵਗੈਰਾ ਸਾਡੇ ਸਿਵਲ ਹਸਪਤਾਲ ਖੰਨਾ ਔਰ ਲੁਧਿਆਣਾ ਵਿੱਚ ਫਰੀਕੁਐਂਟਲੀ ਹੁੰਦੀ ਹੈ। ਕੋਈ ਵੀ ਮਰੀਜ਼ ਜਿਨ੍ਹਾਂ ਨੂੰ ਸ਼ੱਕੀ ਤੌਰ 'ਤੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉੱਥੇ ਜਾ ਕੇ ਟੈਸਟ ਫ੍ਰੀ ਆਫ ਕਾਸਟ ਕਰਵਾ ਸਕਦੇ ਨੇ।
ਬੱਚਿਆਂ ਨੂੰ, ਨੌਜਵਾਨਾਂ ਨੂੰ ਸਰਦੀ ਤੋਂ ਬਚਣ ਦੇ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਵੀ ਸਰਦੀ ਤੋਂ ਬਚੋ ਪ੍ਰੋਪਰ ਆਪਣੇ ਕਲੋਥਿੰਗ ਵਗੈਰਾ ਪ੍ਰੋਪਰ ਰੱਖੋ ਔਰ ਜ਼ਿਆਦਾ ਠੰਡ ਵਿੱਚ ਨਾ ਨਿਕਲੋ।
Thank you.
ਅਗਰ ਤੁਹਾਨੂੰ ਕਿਸੇ ਵੀ ਹੈਲਥ ਇੰਸਟੀਚਿਊਟ ਦੇ ਵਿੱਚ, ਕਿਸੇ ਵੀ ਸਰਕਾਰੀ ਸਿਹਤ ਕੇਂਦਰ ਦੇ ਵਿੱਚ ਕੋਈ ਸਮੱਸਿਆ ਨਾਲ ਜੂਝਣਾ ਪੈਂਦਾ ਹੈ, ਤਾਂ ਤੁਸੀਂ ਜੈਨੂਅਨਲੀ ਧੱਕਾ ਨਹੀਂ ਕਰਨਾ, ਉਹਦੀ ਕੰਪਲੇਂਟ 104 ਤੇ ਕਰ ਸਕਦੇ ਹੋ। ਤੇ ਅਗਰ ਤੁਸੀਂ ਐਂਬੂਲੈਂਸ ਕਾਲ ਕਰਨੀ ਹੈ ਤਾਂ ਤੁਸੀਂ ਉਹਦਾ 108 ਤੇ ਉਹਨੂੰ ਫੋਨ ਕਰਕੇ ਬੁਲਾ ਸਕਦੇ ਹੋ, ਠੀਕ ਹੈ? ਐਂਬੂਲੈਂਸ ਦਾ ਵੀ ਇਹ ਨਹੀਂ ਹੁੰਦਾ ਵੀ ਜਿਹੜੀ ਹੁਣ ਖੰਨੇ ਖੜੀ ਹੈ ਜਾਂ ਜਿਹੜਾ ਤੁਹਾਨੂੰ ਜ਼ਿਲ੍ਹਾ ਪੈਂਦਾ, ਲੁਧਿਆਣਾ ਪੈਂਦਾ, ਵੀ ਉੱਥੋਂ ਤੁਹਾਡੇ ਲਈ ਐਂਬੂਲੈਂਸ ਆਊਗੀ। ਤੁਹਾਡੇ ਨੀਅਰੈਸਟ, ਜੇ ਤੁਸੀਂ ਬੀਜੇ ਦੇ ਨੇੜੇ ਹੋ ਤਾਂ ਚਾਹੇ ਬੇਸ਼ੱਕ ਬੀਜਾ ਮੱਲਪੁਰ ਚ ਪੈਂਦਾ, ਤੁਹਾਨੂੰ ਉੱਥੇ ਦੀ ਐਂਬੂਲੈਂਸ ਆਊਗੀ।
ਦੀ ਟੀਮ ਦਾ ਅਸੀਂ ਸਕੂਲ 'ਚ ਪਹੁੰਚਣ 'ਤੇ ਸਵਾਗਤ ਕਰਦੇ ਹਾਂ ਤੇ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੰਨੀ ਵਧੀਆ ਸਾਨੂੰ ਜਾਣਕਾਰੀ ਦਿੱਤੀ ਹੈ ਬੱਚਿਆਂ ਨੂੰ। ਅੱਜ ਸਾਨੂੰ ਵੈਸੇ ਹੀ ਬਹੁਤ ਜਾਣਕਾਰੀ ਦੀ ਲੋੜ ਸੀਗੀ, ਕਿਉਂਕਿ ਅੱਜ ਤੋਂ ਛੁੱਟੀਆਂ ਹੋ ਰਹੀਆਂ ਨੇ ਨਾ। ਸਕੂਲ ਤਾਂ ਠੀਕ ਸੀਗਾ, ਅਸੀਂ ਰੱਖਦੇ ਸੀ ਕੰਟਰੋਲ ਬੱਚਿਆਂ 'ਤੇ, ਪਰ ਹੁਣ ਇਹਨਾਂ ਦੇ ਸਕੂਲ 1 ਤਰੀਕ ਨੂੰ ਖੁੱਲ੍ਹਣਗੇ, ਹੁਣ ਇਹ ਫ੍ਰੀ ਨੇ। ਘਰੇ ਉੱਠਣਾ, ਬੈਠਣਾ, ਖਾਣਾ ਪੀਣਾ ਇਹਨਾਂ ਦਾ ਸਭ ਆਪਣੀ ਮਰਜ਼ੀ ਨਾਲ ਹੀ ਚੱਲਣਾ। ਪਰ ਆਹ ਜਿਹੜੀ ਜਾਣਕਾਰੀ ਮਿਲੀ ਆ, ਇਹ ਬਹੁਤ ਬਹੁਤ ਇਹਨਾਂ ਨੂੰ ਹੈਲਪਫੁਲ ਆ, ਸਾਨੂੰ ਵੀ, ਬੱਚਿਆਂ ਨੂੰ ਵੀ। ਠੀਕ ਹੈ ਬੇਟਾ, ਕੋਸ਼ਿਸ਼ ਕਰੋਗੇ ਨਾ ਸਾਰਾ ਕੁਝ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ?
ਤੇ ਅੱਗੇ ਵੀ ਜਦੋਂ ਅਸੀਂ ਸਕੂਲ ਚ ਆਉਂਦੇ ਹਾਂ, ਤੁਹਾਨੂੰ ਹਮੇਸ਼ਾ ਸਮਝਾ ਕੇ ਜਾਂਦੇ ਹਾਂ, ਹੈ ਨਾ? That is junk food, ਹੈ ਨਾ? ਕਹਿੰਦੇ ਆ ਨਾ ਹਮੇਸ਼ਾ ਕਿ ਜੰਕ ਫੂਡ ਨਹੀਂ ਖਾਣਾ?
Yes, ma'am.
ਅੱਛਾ, ਪਹਿਲਾਂ ਦੱਸੋ ਜੰਕ ਫੂਡ ਹੁੰਦਾ ਕੀ ਹੈ? ਪਤਾ ਹੈ ਕੀ ਹੁੰਦਾ ਜੰਕ? ਬੇਟਾ, ਜੰਕ ਦਾ ਮਤਲਬ ਹੀ ਹੁੰਦਾ ਖਾਲੀ। ਡਿਕਸ਼ਨਰੀ ਖੋਲੋਗੇ ਨਾ ਇੰਗਲਿਸ਼ ਦੀ, ਜੰਕ ਸਰਚ ਕਰੋਗੇ, ਜੰਕ ਦਾ ਮਤਲਬ ਹੋਊਗਾ ਐਮਪਟੀ, ਵੇਕੈਂਟ, ਕੁਛ ਨਹੀਂ ਹੈ ਜਿਹਦੇ ਵਿੱਚ।
ਜਦੋਂ ਇਹ ਪਹਿਲਾਂ ਚੀਜ਼ਾਂ ਨਹੀਂ ਹੁੰਦੀਆਂ ਸੀ ਤਾਂ ਇਨਸਾਨ ਦੀ ਉਮਰ ਜਿਹੜੀ 80 ਤੱਕ ਤਕਰੀਬਨ ਪਹੁੰਚ ਜਾਂਦੀ ਸੀ, 80, 82 ਤੱਕ ਪਹੁੰਚ ਜਾਂਦੀ ਸੀ, 80, 82, 85, 90 ਤੱਕ। ਪਰ ਹੁਣ ਜਿਹੜੀ ਐਵਰੇਜ ਆ ਉਹ 60 ਦੀ ਰਹਿ ਗਈ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।" ਇੱਕ ਤਾਂ ਸਾਡਾ ਜਿਹੜੀ ਹਵਾ ਹੈ ਉਹ ਦੂਸ਼ਿਤ ਹੋ ਗਈ, ਸਾਡਾ ਪਾਣੀ ਦੂਸ਼ਿਤ ਹੋ ਗਿਆ, ਔਰ ਜਿਹੜੀਆਂ ਸਾਨੂੰ ਖਾਣ ਨੂੰ ਮਿਲ ਰਹੀਆਂ ਨੇ ਉਹਦੇ ਵਿੱਚ ਵੀ ਕਣਕ ਆਪਾਂ ਲੈਂਦੇ ਹਾਂ, ਉਹਦੇ ਵਿੱਚ ਯੂਰੀਆ ਰਿਹਾ। ਬਾਕੀ ਹੁਣ ਡਾਕਟਰ ਸਾਹਿਬ ਨੇ ਦੱਸਿਆ ਜੰਕ ਫੂਡ ਬਾਰੇ ਤੇ ਫਾਸਟ ਫੂਡ ਬਾਰੇ। ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਇਹ ਖਾਲੀ ਨੇ, ਮਤਲਬ ਇਹਨਾਂ ਦਾ ਇੱਕ ਮਤਲਬ ਉਸ ਸਮੇਂ ਭੁੱਖ ਮਿਟਾ ਦਿੰਦੀਆਂ ਨੇ, ਪਰ ਇਹਨਾਂ ਦਾ ਤੁਹਾਡਾ ਜਿਹੜਾ ਬਾਡੀ ਨੂੰ ਆ, ਸਰੀਰ ਨੂੰ ਆ, ਨੁਕਸਾਨ ਹੈ। ਸੋ ਇਸ ਕਰਕੇ ਸਮਝੋ ਆਪਣੀ ਉਮਰ ਜਿਹੜੀ 20-20 ਸਾਲ ਇਹਨਾਂ ਨੇ, ਜੰਕ ਫੂਡਾਂ ਨੇ, ਫਾਸਟ ਫੂਡਾਂ ਨੇ, ਸਟਰੀਟ ਫੂਡਾਂ ਨੇ ਘਟਾਤੀ ਹੈ। ਸੋ ਡਾਕਟਰ ਸਾਹਿਬ ਨੇ ਤੁਹਾਨੂੰ ਬਹੁਤ ਹੀ ਪਿਆਰ ਨਾਲ ਸਮਝਾਇਆ, ਬਹੁਤ ਹੀ ਸਾਨੂੰ ਵੀ ਕੁਛ ਪਤਾ ਲੱਗਿਆ, ਜਾਣਕਾਰੀ ਮਿਲੀ ਹੈ ਬਹੁਤ, ਤੇ ਤੁਹਾਨੂੰ ਵੀ ਇਸ ਬਾਰੇ ਦੱਸਿਆ ਹੈਗਾ। ਤੁਸੀਂ ਇਹਨਾਂ ਗੱਲਾਂ ਦਾ ਸਾਰਿਆਂ ਆਪਣੇ ਪੇਰੈਂਟਸ ਨਾਲ ਸ਼ੇਅਰ ਕਰਨੀਆਂ ਨੇ ਔਰ ਆਪ ਵੀ ਔਰ ਜ਼ਿੰਦਗੀ ਦੇ ਵਿੱਚ ਹਮੇਸ਼ਾ ਐਕਟਿਵ ਰਹਿਣਾ। ਮਾਰਨਿੰਗ ਜਲਦੀ ਉੱਠਣਾ ਔਰ ਅੱਧਾ ਘੰਟਾ ਜ਼ਰੂਰ ਕਸਰਤ ਨੂੰ ਲਿਆ ਕਰੋ, ਟੱਪ ਲਿਆ ਕਰੋ, ਰੱਸੀ ਟੱਪ ਲਓ, ਹੋਰ ਕੁਛ ਕਰ ਲਓ, ਹੈ ਨਾ, ਬਹੁਤ ਕੁਛ ਹੁੰਦਾ। ਅਤੇ ਇੱਕ ਮੋਬਾਇਲ ਦੀ ਜਿਹੜੀ ਹੈ ਉਹ ਘਟਾਓ। ਮੋਬਾਇਲ ਅੱਜ ਆਪਣੀ ਜ਼ਿੰਦਗੀ ਲਈ ਬਹੁਤ, ਮਤਲਬ ਜਿਹੜੀ ਆਪਾਂ ਅੱਜ ਛੋਟੇ ਬੱਚੇ ਵੀ ਕਈ ਵਾਰੀ ਫੜ ਲੈਂਦੇ ਨੇ ਨਾ, ਜਿੱਦ ਕਰਦੇ ਨੇ ਦੇਖਣ ਦੀ, ਤਾਂ ਮੋਬਾਇਲ ਨੂੰ ਤੁਸੀਂ ਵੀ ਘਟਾਓ। ਮੋਬਾਇਲ ਦੇ ਵਿੱਚ ਚੰਗੇ ਟਿਪਸ ਵੀ ਨੇ ਔਰ ਮਾੜੇ ਟਿਪਸ ਵੀ ਬਹੁਤ ਨੇ। ਸੋ ਚੰਗੇ ਟਿਪਸ ਜੇ ਕਰਦੇ ਹੋ ਤੁਸੀਂ, ਗ੍ਰਹਿਣ ਕਰਦੇ ਹੋ, ਸਟੱਡੀ ਬਾਰੇ ਵੀ ਮਤਲਬ ਆਪਾਂ ਔਨਲਾਈਨ ਹੁੰਦੀ ਆ, ਪਰ ਜਿੰਨਾ ਖਿਆਲ ਇਹਦਾ ਘੱਟ ਕੀਤਾ ਜਾਵੇ। ਸੋ ਇਸ ਤੋਂ ਗੁਰੇਜ਼ ਕਰੋ ਔਰ ਆਪਣਾ ਹਮੇਸ਼ਾ ਜ਼ਿੰਦਗੀ ਵਿੱਚ ਐਕਟਿਵ ਰਹਿ ਕੇ ਔਰ ਆਪਣੇ ਜੇ ਤੁਸੀਂ ਖਾਣੀਆਂ ਨੇ ਤਾਂ ਤੁਸੀਂ ਰਾਤ ਨੂੰ 5-10 ਥੋੜ੍ਹੇ ਜਿਹੇ ਛੋਲੇ ਭਿਉਂ ਲਓ, ਪੰਜ ਸੱਤ ਬਦਾਮ ਭਿਉਂ ਲਓ ਜਾਂ 10-15 ਮੂੰਗਫਲੀ ਦੇ ਦਾਣੇ ਭਿਉਂ ਲਓ, ਸਵੇਰੇ ਉੱਠ ਕੇ ਉਹ ਖਾਓ। ਦੁੱਧ ਦੇ ਵਿੱਚ ਕੇਲਾ ਪਾ ਕੇ ਭੁੱਜੇ ਹੋਏ ਛੋਲੇ ਰਗੜ ਕੇ ਖਾਓ। ਇਹੋ ਜਿਹੀਆਂ ਚੀਜ਼ਾਂ ਖਾਓ, ਇਹ ਤੁਹਾਡੇ ਲਈ ਹੈਲਦੀ ਨੇ। ਤੁਹਾਡਾ ਸਾਰਿਆਂ ਦਾ ਔਰ ਸਾਡੇ ਮੈਂ ਡਾਕਟਰ ਸਾਹਿਬਾਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸਾਡੇ ਸਟਾਫ ਦਾ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਸਾਡੇ ਸਰਦਾਰ ਮਨਪ੍ਰੀਤ ਸਿੰਘ ਜੀ ਰਣਦੇਓ ਸਾਹਿਬ, ਜੋ ਸਾਨੂੰ ਇਹ ਕਵਰੇਜ ਕਰ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।